ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ, ਬਿਗਨ ਨਾ ਕੋ ਲਾਗਤਾ ਗੁਰ ਪੈ ਅਰਦਾਸ। ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਬੜੀ ਰਹਿਮਤਾਂ ਹੋਈਆਂ, ਤੁਹਾਡੀਆਂ ਸੰਗਤ ਜੀ ਅਰਦਾਸਾਂ ਨੂੰ ਬੂਰ ਪਿਆ। ਇੱਕ ਠੰਡਾ ਬੁੱਲਾ ਆਇਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਗਿਆ, ਨਨਕਾਣਾ ਸਾਹਿਬ ਦੇ ਯਾਤਰੀ ਫੇਰ ਜਾ ਸਕਦੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੂਹ ਪ੍ਰਾਪਤ ਉਹ ਸੱਚੀ ਪਵਿੱਤਰ ਧਰਤੀ ਤੇ ਦਰਸ਼ਨ ਕਰ ਸਕਦੇ ਨੇ। ਖਾਲਸਾ ਜੀ, ਆਪ ਜੀ ਦੀ ਬੇਅੰਤ ਕਿਰਪਾ ਰਹੀ ਹੈ, ਆਪ ਜੀ ਦਾ ਬੇਅੰਤ ਅਟੁੱਟ ਵਿਸ਼ਵਾਸ ਰਿਹਾ, ਆਪਣੀ ਤੁਹਾਡੀ ਆਪ ਦੀ ਬਣਾਈ ਹੋਈ 15 ਲੱਖ ਡੈਲੀਗੇਟਾਂ ਦੀ ਭਰਤੀ ਕੀਤੀ ਹੋਈ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬੜੇ ਹੀ ਸੁਚੇਚੇ ਤਰੀਕੇ ਨਾਲ, ਬੇਬਾਕੀ ਨਾਲ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇਹ ਸੰਗਤ ਦੀ ਮੰਗ ਬਹੁਤ ਪੁਰਜ਼ੋਰ ਨਾਲ ਤੇ ਬੇਅੰਤ ਵਧੀਆ ਤਰੀਕੇ ਨਾਲ ਰੱਖੀ ਸੀ, ਜਿਹਦਾ ਅੱਜ ਬੂਰ ਪਿਆ। ਉਸ ਨੂੰ ਲੜੀਵਾਰ ਰੱਖਦਿਆਂ ਪਰਸੋਂ ਸਾਡੀ ਪਾਰਟੀ ਦਾ ਇੱਕ ਵੱਡਾ ਵਫਦ, ਸੀਨੀਅਰ ਡੈਲੀਗੇਸ਼ਨ, ਪੰਜਾਬ ਦੇ ਗਵਰਨਰ ਨੂੰ ਮਿਲ ਕੇ ਵੀ ਇਹ ਮੰਗ ਰੱਖ ਕੇ ਆਏ ਸੀ ਤੇ ਅਸੀਂ ਗਵਰਨਰ ਸਾਹਿਬ ਨੂੰ ਇਹ ਅਹਿਸਾਸ ਕਰਾਇਆ ਸੀ ਕਿ ਸਿੱਖਾਂ ਲਈ ਇਹ ਕਿੱਡੀ ਵੱਡੀ ਗੱਲ ਹੈ, ਜਿੱਥੇ ਤੁਸੀਂ ਕ੍ਰਿਕਟ ਮੈਚ ਸ਼ੁਰੂ ਕਰਤੇ ਨੇ, ਪਿਕਚਰਾਂ ਦਾ ਜਿਹੜਾ ਸਿਲਸਿਲਾ ਮੂਵੀਆਂ ਦਾ ਉਹ ਫਿਰ ਸ਼ੁਰੂ ਹੋ ਗਿਆ, ਤੇ ਸਿੱਖਾਂ ਨਾਲ ਇਹ ਐਡਾ ਵੱਡਾ ਵਿਤਕਰਾ ਕਿਉਂ, ਜਿੱਥੇ ਸਿੱਖ ਪੂਰੀ ਮਨੁੱਖਤਾ ਦੀ ਚੜ੍ਹਦੀ ਕਲਾ ਦੀ ਸਾਂਝੀਵਾਲਤਾ ਦੀ ਅਰਦਾਸ ਦਿਨ ਚ ਕਰਦਾ, ਉੱਥੇ ਹਰ ਸਿੱਖ ਅਰਦਾਸ 'ਚ ਇਹ ਵੀ ਜ਼ਰੂਰ ਕਹਿੰਦਾ ਕਿ ਸੱਚੇ ਪਾਤਸ਼ਾਹ ਉਹ ਧਰਮ ਸਥਾਨਾਂ ਨੂੰ, ਉਹ ਚਰਨ ਛੋਹ ਪ੍ਰਾਪਤ ਗੁਰੂ ਨਾਨਕ ਪਾਤਸ਼ਾਹ ਦੇ ਸਥਾਨਾਂ ਦੀ ਸੇਵਾ ਸੰਭਾਲ ਸਾਡੇ ਝੋਲੀ ਪਾਤਸ਼ਾਹ ਜ਼ਰੂਰ ਪਾਓ, ਦਰਸ਼ਨ ਦਿਦਾਰੇ ਬਖਸ਼ੋ ਜਿਨ੍ਹਾਂ ਤੋਂ ਸਾਨੂੰ ਵਿਛੋੜਿਆ ਗਿਆ। ਸੰਗਤ ਜੀ, ਇੱਕ ਹੋਰ ਇਹਦੇ ਵਿੱਚ ਬਰੀਕੀ 'ਚ ਗੱਲ ਦੇਖਣ ਵਾਲੀ ਹੈ, ਉਹ ਇਹ ਹੈ ਕਿ ਜਦੋਂ ਕੌਮ ਨਾਲ ਕਿਸੇ ਨੇ ਵਫਾਦਾਰੀ ਨਿਭਾਉਣੀ ਹੋਵੇ ਤੇ ਪੰਥ ਦਾ ਜਜ਼ਬਾ ਜਿਹਦੇ ਮਨ 'ਚ ਹੋਵੇ ਤੇ ਕੌਮ ਉਹਦੇ ਪਿੱਛੇ ਪਿੱਠ ਤੇ ਖੜੀ ਹੋਵੇ ਤੇ ਅਕਾਲ ਪੁਰਖ ਦੇ ਇਲਾਵਾ ਹੋਰ ਕਿਸੇ ਅੱਗੇ ਝੁਕੇ ਨਾ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਤਾਂ ਮੰਗ ਜਦੋਂ ਕੌਮ ਦੀਆਂ ਰੱਖਣ ਵਾਲਾ ਤੁਹਾਡਾ ਵਕੀਲ ਤਕੜਾ ਹੋਵੇ ਤਾਂ ਵੱਡੀਆਂ ਵੱਡੀਆਂ ਤਾਕਤਾਂ ਝੁਕਦੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਦੋਂ ਬੇਬਾਕੀ ਨਾਲ ਇਹ ਗੱਲਾਂ ਅੱਗੇ ਰੱਖੀਆਂ, ਉਹਨਾਂ ਨੂੰ ਇਸ ਤੇ ਸੋਚਣਾ ਮਜਬੂਰ ਹੋਣਾ ਪਿਆ, ਐਕਸ਼ਨ ਲੈਣ ਤੋਂ ਮਜਬੂਰ ਹੋਣਾ ਪਿਆ। ਕੱਲਾ ਇਹ ਨਹੀਂ, ਜਦੋਂ ਪੰਜਾਬ ਦੇ ਵਿੱਚ ਫਲੱਡ ਆਏ ਤਾਂ ਪੂਰੇ ਪੰਜਾਬ ਦੀ ਸਿਆਸੀ ਪਾਰਟੀਆਂ ਚੋਂ ਸਿਰਫ ਤੇ ਸਿਰਫ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਵਾਹਿਦ ਲੀਡਰ ਸੀ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਨ੍ਹਾਂ ਨੇ ਚਿੱਠੀ ਲਿਖ ਕੇ ਕਟਹਿਰੇ 'ਚ ਖੜਾ ਕੀਤਾ ਕਿ ਤੁਹਾਨੂੰ ਬੈਠੇ ਨੂੰ ਅਫਗਾਨਿਸਤਾਨ ਵਰਗੇ ਤਾਂ ਦਿਖ ਗਏ, ਪਰ ਤੁਹਾਨੂੰ ਨਾਲ ਬੈਠੇ ਪੰਜਾਬ ਦੇ ਸੂਬੇ ਨਹੀਂ ਦਿਖੇ। ਤੇ 48 ਘੰਟਿਆਂ 'ਚ ਉਹਨਾਂ ਨੂੰ ਮਜਬੂਰਨ ਇੱਥੇ ਫੇਰੀ ਕਰਨ ਆਉਣਾ ਪਿਆ। ਖਾਲਸਾ ਜੀ, ਇਹਦੇ ਵਿੱਚ ਬੜੀ ਬਰੀਕੀ 'ਚ ਗੱਲ ਸੋਚਣ ਵਾਲੀ ਹੈ। ਇਹਦਾ ਮਤਲਬ ਇਹ ਹੈ ਕਿ ਜੋ ਗੱਲਾਂ ਬਾਹਰ ਉੱਭਰ ਕੇ ਆਉਂਦੀਆਂ ਨੇ ਕਿ ਤੁਹਾਨੂੰ ਕੁਝ ਹੋਰ ਕਹਿ ਰਹੇ ਸੀ ਤੁਹਾਡੇ ਪੁਰਾਣੇ ਲੀਡਰ, ਤੇ ਸਾਡੇ ਕੋਲ ਜਦੋਂ ਆਉਂਦੇ ਸੀ ਤਾਂ ਉਹ ਤਾਂ ਆਪਦੇ ਹੋਟਲ ਤੇ ਕਾਰੋਬਾਰ ਦੀਆਂ ਗੱਲਾਂ ਤੇ ਸਾਡੇ ਫਾਈਲਾਂ ਨਾ ਖੋਲ੍ਹ ਲਿਓ, ਇਹੋ ਜਿਹੇ ਸਮਝੌਤੇ ਕਰਕੇ ਜਾਂਦੇ ਸੀ। ਉਹ ਗੱਲਾਂ ਸਹੀ ਲੱਗ ਰਹੀਆਂ ਨੇ। ਖਾਲਸਾ ਜੀ, ਤੁਹਾਡੀਆਂ ਅਰਦਾਸਾਂ ਹਮੇਸ਼ਾ ਸਾਡੇ ਨਾਲ ਰਹਿਣ। ਸੰਗਤ ਜੀ, ਤੁਹਾਡਾ ਥਾਪੜਾ ਰਵੇ। ਗੁਰੂ ਸਾਹਿਬ ਹਮੇਸ਼ਾ ਮੱਤ ਬਖਸ਼ਣ, ਸੁਮੱਤ ਬਖਸ਼ਣ। ਬੇਬਾਕੀ ਨਾਲ ਪੰਜਾਬ ਦੇ ਪੰਥ ਦੇ ਜਿੰਨੇ ਮੁੱਦੇ ਨੇ ਅਸੀਂ ਚੱਕਦੇ ਰਵਾਂਗੇ ਤੇ ਨਤੀਜੇ ਤੱਕ ਉਹਨਾਂ ਨੂੰ ਪਹੁੰਚਾਉਂਦੇ ਰਹਾਂਗੇ। ਜਿੱਥੇ ਕੇਂਦਰ ਸਰਕਾਰ ਨੇ ਅੱਜ ਇਹ ਫੈਸਲਾ ਲੈ ਕੇ ਇੱਕ ਠੰਡਾ ਬੁੱਲਾ ਸਾਡੇ ਵੱਲ ਭੇਜਿਆ, ਜਿਹਦਾ ਅਸੀਂ ਸਵਾਗਤ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਬਾਕੀ ਮੰਗਾਂ ਨੇ, ਜਿਹਦੇ ਵਿੱਚ ਸਮੁੱਚੇ ਬੰਦੀ ਸਿੰਘਾਂ ਨੂੰ ਛੱਡਣ ਦੀ ਗੱਲ, ਜਿਹਦੇ ਵਿੱਚ ਸਪੈਸ਼ਲ ਪੈਕੇਜ ਪੰਜਾਬ ਨੂੰ ਦੇਣ ਦੀ ਮੰਗ ਹੈ, ਉਹਨਾਂ ਤੇ ਵੀ ਕੇਂਦਰ ਸਰਕਾਰ ਛੇਤੀ ਜ਼ਿਕਰ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ, ਬਿਗਨ ਨਾ ਕੋ ਲਾਗਤਾ ਗੁਰ ਪੈ ਅਰਦਾਸ। ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਬੜੀ ਰਹਿਮਤਾਂ ਹੋਈਆਂ। ਤੁਹਾਡੀਆਂ ਸੰਗਤ ਜੀ ਅਰਦਾਸਾਂ ਨੂੰ ਬੂਰ ਪਿਆ। ਇੱਕ ਠੰਡਾ ਬੁੱਲਾ ਆਇਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਗਿਆ। ਨਨਕਾਣਾ ਸਾਹਿਬ ਦੇ ਯਾਤਰੀ ਫੇਰ ਜਾ ਸਕਦੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੂਹ ਪ੍ਰਾਪਤ ਉਹ ਸੱਚੀ ਪਵਿੱਤਰ ਧਰਤੀ ਤੇ ਦਰਸ਼ਨ ਕਰ ਸਕਦੇ ਨੇ। ਖਾਲਸਾ ਜੀ, ਆਪ ਜੀ ਦੀ ਬੇਅੰਤ ਕਿਰਪਾ ਰਹੀ ਹੈ, ਆਪ ਜੀ ਦਾ ਬੇਅੰਤ ਅਟੁੱਟ ਵਿਸ਼ਵਾਸ ਰਿਹਾ। ਆਪਣੀ ਤੁਹਾਡੀ ਆਪ ਦੀ ਬਣਾਈ ਹੋਈ 15 ਲੱਖ ਡੈਲੀਗੇਟਾਂ ਦੀ ਭਰਤੀ ਕੀਤੀ ਹੋਈ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬੜੇ ਹੀ ਸੁਚੇਚੇ ਤਰੀਕੇ ਨਾਲ, ਬੇਬਾਕੀ ਨਾਲ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇਹ ਸੰਗਤ ਦੀ ਮੰਗ ਬਹੁਤ ਪੁਰਜ਼ੋਰ ਨਾਲ ਤੇ ਬੇਅੰਤ ਵਧੀਆ ਤਰੀਕੇ ਨਾਲ ਰੱਖੀ ਸੀ, ਜਿਹਦਾ ਅੱਜ ਬੂਰ ਪਿਆ। ਉਸ ਨੂੰ ਲੜੀਵਾਰ ਰੱਖਦਿਆਂ ਪਰਸੋਂ ਸਾਡੀ ਪਾਰਟੀ ਦਾ ਇੱਕ ਵੱਡਾ ਵਫਦ, ਸੀਨੀਅਰ ਡੈਲੀਗੇਸ਼ਨ, ਪੰਜਾਬ ਦੇ ਗਵਰਨਰ ਨੂੰ ਮਿਲ ਕੇ ਵੀ ਇਹ ਮੰਗ ਰੱਖ ਕੇ ਆਏ ਸੀ ਤੇ ਅਸੀਂ ਗਵਰਨਰ ਸਾਹਿਬ ਨੂੰ ਇਹ ਅਹਿਸਾਸ ਕਰਾਇਆ ਸੀ ਕਿ ਸਿੱਖਾਂ ਲਈ ਇਹ ਕਿੱਡੀ ਵੱਡੀ ਗੱਲ ਹੈ, ਜਿੱਥੇ ਤੁਸੀਂ ਕ੍ਰਿਕਟ ਮੈਚ ਸ਼ੁਰੂ ਕਰਤੇ ਨੇ, ਪਿਕਚਰਾਂ ਦਾ ਜਿਹੜਾ ਸਿਲਸਿਲਾ ਮੂਵੀਆਂ ਦਾ ਉਹ ਫਿਰ ਸ਼ੁਰੂ ਹੋ ਗਿਆ, ਤੇ ਸਿੱਖਾਂ ਨਾਲ ਇਹ ਐਡਾ ਵੱਡਾ ਵਿਤਕਰਾ ਕਿਉਂ, ਜਿੱਥੇ ਸਿੱਖ ਪੂਰੀ ਮਨੁੱਖਤਾ ਦੀ ਚੜ੍ਹਦੀ ਕਲਾ ਦੀ ਸਾਂਝੀਵਾਲਤਾ ਦੀ ਅਰਦਾਸ ਦਿਨ ਚ ਕਰਦਾ, ਉੱਥੇ ਹਰ ਸਿੱਖ ਅਰਦਾਸ 'ਚ ਇਹ ਵੀ ਜ਼ਰੂਰ ਕਹਿੰਦਾ ਕਿ ਸੱਚੇ ਪਾਤਸ਼ਾਹ ਉਹ ਧਰਮ ਸਥਾਨਾਂ ਨੂੰ, ਉਹ ਚਰਨ ਛੋਹ ਪ੍ਰਾਪਤ ਗੁਰੂ ਨਾਨਕ ਪਾਤਸ਼ਾਹ ਦੇ ਸਥਾਨਾਂ ਦੀ ਸੇਵਾ ਸੰਭਾਲ ਸਾਡੇ ਝੋਲੀ ਪਾਤਸ਼ਾਹ ਜ਼ਰੂਰ ਪਾਓ, ਦਰਸ਼ਨ ਦਿਦਾਰੇ ਬਖਸ਼ੋ ਜਿਨ੍ਹਾਂ ਤੋਂ ਸਾਨੂੰ ਵਿਛੋੜਿਆ ਗਿਆ। ਸੰਗਤ ਜੀ, ਇੱਕ ਹੋਰ ਇਹਦੇ ਵਿੱਚ ਬਰੀਕੀ 'ਚ ਗੱਲ ਦੇਖਣ ਵਾਲੀ ਹੈ, ਉਹ ਇਹ ਹੈ ਕਿ ਜਦੋਂ ਕੌਮ ਨਾਲ ਕਿਸੇ ਨੇ ਵਫਾਦਾਰੀ ਨਿਭਾਉਣੀ ਹੋਵੇ ਤੇ ਪੰਥ ਦਾ ਜਜ਼ਬਾ ਜਿਹਦੇ ਮਨ 'ਚ ਹੋਵੇ ਤੇ ਕੌਮ ਉਹਦੇ ਪਿੱਛੇ ਪਿੱਠ ਤੇ ਖੜੀ ਹੋਵੇ ਤੇ ਅਕਾਲ ਪੁਰਖ ਦੇ ਇਲਾਵਾ ਹੋਰ ਕਿਸੇ ਅੱਗੇ ਝੁਕੇ ਨਾ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਤਾਂ ਮੰਗ ਜਦੋਂ ਕੌਮ ਦੀਆਂ ਰੱਖਣ ਵਾਲਾ ਤੁਹਾਡਾ ਵਕੀਲ ਤਕੜਾ ਹੋਵੇ ਤਾਂ ਵੱਡੀਆਂ ਵੱਡੀਆਂ ਤਾਕਤਾਂ ਝੁਕਦੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਦੋਂ ਬੇਬਾਕੀ ਨਾਲ ਇਹ ਗੱਲਾਂ ਅੱਗੇ ਰੱਖੀਆਂ, ਉਹਨਾਂ ਨੂੰ ਇਸ ਤੇ ਸੋਚਣਾ ਮਜਬੂਰ ਹੋਣਾ ਪਿਆ, ਐਕਸ਼ਨ ਲੈਣ ਤੋਂ ਮਜਬੂਰ ਹੋਣਾ ਪਿਆ। ਕੱਲਾ ਇਹ ਨਹੀਂ, ਜਦੋਂ ਪੰਜਾਬ ਦੇ ਵਿੱਚ ਫਲੱਡ ਆਏ ਤਾਂ ਪੂਰੇ ਪੰਜਾਬ ਦੀ ਸਿਆਸੀ ਪਾਰਟੀਆਂ ਚੋਂ ਸਿਰਫ ਤੇ ਸਿਰਫ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਵਾਹਿਦ ਲੀਡਰ ਸੀ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਨ੍ਹਾਂ ਨੇ ਚਿੱਠੀ ਲਿਖ ਕੇ ਕਟਹਿਰੇ 'ਚ ਖੜਾ ਕੀਤਾ ਕਿ ਤੁਹਾਨੂੰ ਬੈਠੇ ਨੂੰ ਅਫਗਾਨਿਸਤਾਨ ਵਰਗੇ ਤਾਂ ਦਿਖ ਗਏ, ਪਰ ਤੁਹਾਨੂੰ ਨਾਲ ਬੈਠੇ ਪੰਜਾਬ ਦੇ ਸੂਬੇ ਨਹੀਂ ਦਿਖੇ। ਤੇ 48 ਘੰਟਿਆਂ 'ਚ ਉਹਨਾਂ ਨੂੰ ਮਜਬੂਰਨ ਇੱਥੇ ਫੇਰੀ ਕਰਨ ਆਉਣਾ ਪਿਆ। ਖਾਲਸਾ ਜੀ, ਇਹਦੇ ਵਿੱਚ ਬੜੀ ਬਰੀਕੀ 'ਚ ਗੱਲ ਸੋਚਣ ਵਾਲੀ ਹੈ। ਇਹਦਾ ਮਤਲਬ ਇਹ ਹੈ ਕਿ ਜੋ ਗੱਲਾਂ ਬਾਹਰ ਉੱਭਰ ਕੇ ਆਉਂਦੀਆਂ ਨੇ ਕਿ ਤੁਹਾਨੂੰ ਕੁਝ ਹੋਰ ਕਹਿ ਰਹੇ ਸੀ ਤੁਹਾਡੇ ਪੁਰਾਣੇ ਲੀਡਰ, ਤੇ ਸਾਡੇ ਕੋਲ ਜਦੋਂ ਆਉਂਦੇ ਸੀ ਤਾਂ ਉਹ ਤਾਂ ਆਪਦੇ ਹੋਟਲ ਤੇ ਕਾਰੋਬਾਰ ਦੀਆਂ ਗੱਲਾਂ ਤੇ ਸਾਡੇ ਫਾਈਲਾਂ ਨਾ ਖੋਲ੍ਹ ਲਿਓ, ਇਹੋ ਜਿਹੇ ਸਮਝੌਤੇ ਕਰਕੇ ਜਾਂਦੇ ਸੀ। ਉਹ ਗੱਲਾਂ ਸਹੀ ਲੱਗ ਰਹੀਆਂ ਨੇ। ਖਾਲਸਾ ਜੀ, ਤੁਹਾਡੀਆਂ ਅਰਦਾਸਾਂ ਹਮੇਸ਼ਾ ਸਾਡੇ ਨਾਲ ਰਹਿਣ, ਸੰਗਤ ਜੀ ਤੁਹਾਡਾ ਥਾਪੜਾ ਰਵੇ, ਗੁਰੂ ਸਾਹਿਬ ਹਮੇਸ਼ਾ ਮੱਤ ਬਖਸ਼ਣ, ਸੁਮੱਤ ਬਖਸ਼ਣ। ਬੇਬਾਕੀ ਨਾਲ ਪੰਜਾਬ ਦੇ ਪੰਥ ਦੇ ਜਿੰਨੇ ਮੁੱਦੇ ਨੇ ਅਸੀਂ ਚੱਕਦੇ ਰਵਾਂਗੇ ਤੇ ਨਤੀਜੇ ਤੱਕ ਉਹਨਾਂ ਨੂੰ ਪਹੁੰਚਾਉਂਦੇ ਰਹਾਂਗੇ। ਜਿੱਥੇ ਕੇਂਦਰ ਸਰਕਾਰ ਨੇ ਅੱਜ ਇਹ ਫੈਸਲਾ ਲੈ ਕੇ ਇੱਕ ਠੰਡਾ ਬੁੱਲਾ ਸਾਡੇ ਵੱਲ ਭੇਜਿਆ, ਜਿਹਦਾ ਅਸੀਂ ਸਵਾਗਤ ਕਰਦੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਬਾਕੀ ਮੰਗਾਂ ਨੇ, ਜਿਹਦੇ ਵਿੱਚ ਸਮੁੱਚੇ ਬੰਦੀ ਸਿੰਘਾਂ ਨੂੰ ਛੱਡਣ ਦੀ ਗੱਲ, ਜਿਹਦੇ ਵਿੱਚ ਸਪੈਸ਼ਲ ਪੈਕੇਜ ਪੰਜਾਬ ਨੂੰ ਦੇਣ ਦੀ ਮੰਗ ਹੈ, ਉਹਨਾਂ ਤੇ ਵੀ ਕੇਂਦਰ ਸਰਕਾਰ ਛੇਤੀ ਜ਼ਿਕਰ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।